ਵੀਰੇ, ਮੇਰੀ ਗੱਲ ਪਲੀਜ਼ ਸਟਾਰਟਿੰਗ ਤੋਂ ਸੁਣ ਲਿਓ। ਮੈਨੂੰ ਨਹੀਂ ਪਤਾ ਤੁਹਾਨੂੰ ਕਿਸੇ ਨੇ ਕੀ ਕਿੱਦਾਂ ਕਿਹਾ, ਕਿੱਦਾਂ ਨਹੀਂ ਕਿਹਾ ਨਾ। ਪਹਿਲੀ ਗੱਲ ਤਾਂ ਸਾਡੇ ਰਿਲੇਸ਼ਨ 'ਚ ਬਹੁਤ ਪ੍ਰੋਬਲਮ ਚੱਲਦੀ ਸੀ ਮੇਰੇ ਤੇ ਪਵਨ ਦੇ ਵਿੱਚ, ਜਦੋਂ ਆਪਾਂ ਸੈਪਰੇਟਲੀ ਰਹਿੰਦੇ ਪਏ ਸੀ, ਠੀਕ ਆ?
ਠੀਕ ਆ, ਠੀਕ ਆ।
ਤੇ ਜਦੋਂ ਮੈਂ ਸਨੇਹਾ ਦੇ ਬਰਥਡੇ ਤੇ ਗਈ ਸੀਗੀ। ਵੀਰੇ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਮੈਂ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੀ ਆ।
ਠੀਕ ਹੈ।
ਠੀਕ ਹੈ।
ਮੈਂ ਤੈਨੂੰ ਇੱਕ ਗੱਲ ਪਹਿਲਾਂ ਪੁੱਛਣਾ ਚਾਹੁੰਦਾ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀਗੀ ਕਿ ਆਪਾਂ ਜਿਹੜਾ ਕੋਈ ਗੱਲ ਕੀਤੀ ਹੈ ਨਾ ਕਿਸੇ ਦੀ ਵੀ, ਤੁਹਾਨੂੰ ਕਿਸੇ ਨੇ ਕਿਹਾ ਵਾ ਚੀਜ਼ ਦਾ ਕਿ ਤੁਹਾਡੇ ਬਾਰੇ ਉਹ ਗੱਲ?
ਨਹੀਂ ਵੀਰੇ, ਮੈਨੂੰ ਲੱਗਾ ਕਿ ਮੇਰੇ ਬਾਰੇ ਮੈਨੂੰ ਕਿਸੇ ਦੇ ਮੈਸੇਜ ਆਈ ਜਾਂਦੇ ਆ ਇੰਸਟਾ ਤੇ ਕਿ ਤੁਹਾਡੇ ਬਾਰੇ
ਸੱਪ ਸਾਨੂੰ ਪੇਜਾਂ ਵਾਲਿਆਂ ਨੂੰ ਮੈਸੇਜ ਬਹੁਤ ਕੀਤੇ ਸੀਗੇ, ਬਟ ਮੈਂ ਕਿਹਾ ਕਿ ਸ਼ਾਇਦ ਇਹ ਨਾ ਹੋਵੇ ਕਿਸੇ ਨੇ ਪਾ ਦਿੱਤਾ ਹੋਵੇ, ਤਾਂ ਮੈਂ ਤਾਂ ਪੁੱਛ ਰਿਹਾ ਕਿਤੇ ਪਾਇਆ ਤੇ ਨਹੀਂ ਕੁਛ। ਹਾਂ।
ਮੈਨੂੰ ਨਾ, ਮੈਂ ਵੀਰੇ ਇੱਕ ਗੱਲ ਆਪਣੇ ਕਸਮ ਖਾ ਕੇ ਬਾਬਾ ਦੀਪ ਸਿੰਘ ਜੀ ਦੀ ਸਹੁੰ ਖਾ ਕੇ ਕਹਿੰਦੀ ਆ, ਮੇਰੇ ਮਨ ਦੇ ਵਿੱਚ ਬਿਲਕੁਲ ਵੀ ਖੋਟ ਨਹੀਂ ਸੀ। ਮੈਨੂੰ ਨਹੀਂ ਪਤਾ ਮੈਂ ਉਹਦੇ ਬਰਥਡੇ ਦੇ ਉੱਤੇ, ਮੈਂ ਝੂਠ ਨਹੀਂ ਬੋਲਦੀ, ਮੈਂ ਵਾਈਨ ਪੀਤੀ ਸੀ ਸਨੇਹਾ ਦੇ ਬਰਥਡੇ ਤੇ। ਵੀਰੇ, ਮੈਂ ਸੱਚੀ ਕਸਮੀ ਵਾਲੀ ਕਹਿੰਦੀ, ਮੈਨੂੰ ਆਪਣੇ ਮਾਂ ਪਿਓ ਦੀ ਸਹੁੰ ਲੱਗੇ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਆ। ਮੈਨੂੰ ਉਹਨਾਂ ਦੀ ਸਹੁੰ ਲੱਗੇ, ਮੈਨੂੰ ਬਾਬਾ ਦੀਪ ਸਿੰਘ ਜੀ ਦੀ ਸਹੁੰ ਲੱਗੇ। ਮੈਨੂੰ ਉਸ ਤੋਂ ਬਾਅਦ ਚ ਵੀਰੇ, ਮੇਰੇ ਨਾਲ ਮੇਰੀ ਦੀਦੀ ਵੀ ਗਈ ਹੋਈ ਸੀ, ਜਿਨ੍ਹਾਂ ਦੇ ਸਲੂਨ ਤੇ ਮੈਂ ਕੰਮ ਕਰਦੀ, ਮੁੜ ਮੁੜ ਕੇ ਮੈਂ ਸਿੱਖਿਆ ਸਾਰਾ ਉਹਨਾਂ ਕੋਲੋਂ। ਉਹ ਮੇਰੇ ਨਾਲ ਸੀ, ਉਹ ਮੇਰੇ ਨਾਲ ਸਵੇਰੇ ਉੱਠ ਕੇ ਨਾਰਾਜ਼, ਮੈਨੂੰ ਬਿਲਕੁਲ ਸਮਝ ਨਾ ਲੱਗੇ। ਮੈਂ ਹੁਣ ਵੀ ਕਸਮ ਖਾ ਕੇ ਕਹਿੰਦੀ, ਮੈਂ ਕਹਿੰਦੀ ਵੀਰੇ ਮੇਰਾ ਸਾਰਾ ਪਰਿਵਾਰ, ਮੈਂ ਕਹਿੰਦੀ, ਖਤਮ ਹੋ ਜੇ, ਜੇ ਮੈਂ 1% ਵੀ ਝੂਠ ਬੋਲਦੀ ਹੋਵਾਂ। ਮੇਰੇ ਦਿਮਾਗ ਦੇ ਵਿੱਚ, ਤੁਸੀਂ ਮੰਨੋਗੇ, ਮੇਰੀ ਜ਼ਿੰਦਗੀ 'ਚ ਅੱਜ ਪਹਿਲੀ ਵਾਰੀ ਹੋਈ ਕਿ ਕੁਛ ਹੋਇਆ ਤੇ ਮੇਰੇ ਦਿਮਾਗ ਦੇ ਵਿੱਚ 1% ਵੀ ਉਹ ਗੱਲ ਆਈ ਨਹੀਂ। ਮੈਂ ਸਵੇਰੇ ਉੱਠ ਕੇ ਮੈਂ ਆਪਣੀ ਧੀ ਨੂੰ ਬੁਲਾਇਆ, ਉਹ ਮੇਰੇ ਨਾਲ ਬੋਲਣ ਨਾ ਸਹੀ ਤਰ੍ਹਾਂ। ਮੈਂ ਕਿਹਾ ਤੁਹਾਨੂੰ ਕੀ ਗੱਲ ਹੋਈ?
ਠੀਕ ਆ।
ਕਹਿੰਦੇ ਤੁਹਾਨੂੰ ਕੁਛ ਵੀ ਨਹੀਂ ਪਤਾ ਹੈਗਾ, ਕਹਿੰਦੇ ਤੁਹਾਨੂੰ ਫੀਲ ਹੀ ਨਹੀਂ ਹੋ ਰਿਹਾ। ਮੈਂ ਕਿਹਾ ਕੀ ਗੱਲ ਕੀ ਹੋਈ? ਮੈਂ ਕਿਹਾ ਮੈਨੂੰ ਗੱਲ ਤਾਂ ਦੱਸੋ। ਮੈਂ ਉਹਨਾਂ ਨੂੰ ਸੌ ਖਿਲਾ ਕੇ ਉਹਨਾਂ ਨਾਲ ਲੜ ਕੇ ਮੁੜ ਕੇ ਮੈਂ ਉਹਨਾਂ ਤੋਂ ਗੱਲ ਪੁੱਛੀ ਵੀ ਕੀ ਗੱਲ। ਮੈਂ ਕਿਹਾ ਪਤਾ ਨਹੀਂ ਮੈਂ ਇਹਨਾਂ ਨਾਲ ਲੜੀ ਜਾਂ ਕੁਛ, ਮੈਂ ਕਿਹਾ ਕਿਉਂਕਿ ਮੈਨੂੰ ਕੱਖ ਵੀ ਨਹੀਂ ਯਾਦ ਬਾਅਦ ਦਾ। ਮੈਂ ਲਾਸਟ ਗੱਲ ਹੋਈ ਮੇਰੀ ਪੰਮੇ ਨਾਲ, ਪਵਨ ਨਾਲ ਲੜਾਈ ਹੋਈ ਜਾਂਦੀ ਸੀ ਮੇਰੀ ਪਵਨੇ ਨਾਲ। ਲਾਸਟ ਜੀ ਥੋੜੀ ਜਿਹੀ ਗੱਲ ਹੋਈ, ਮੈਂ ਕਿਹਾ ਏਦਾਂ ਏਦਾਂ ਕਰਕੇ ਵੀ ਆਪਾਂ ਇੱਥੇ ਆ, ਫਿਰ ਇੱਥੋਂ ਆਪਾਂ ਚੱਲੇ ਆ। ਮੈਨੂੰ ਜਾ ਕੇ ਇੱਕ ਵਾਰ ਦੱਸਿਆ ਕਿ ਮੈਂ ਇੱਥੇ ਪਹੁੰਚ ਗਈ। ਮੁੜ ਕੇ ਪਵਨੇ ਨੇ ਵੀ ਮੈਨੂੰ ਫੋਨ ਨਹੀਂ ਕੀਤਾ। ਮੁੜ ਕੇ ਮੈਨੂੰ ਵੀ ਕੁਛ ਨਹੀਂ ਯਾਦ ਵੀ ਕੀ ਗੱਲ ਹੋਈ, ਕੀ ਗੱਲ ਨਹੀਂ ਹੋਈ, ਮੈਨੂੰ ਨਹੀਂ ਪਤਾ ਮੈਂ ਇਹੋ ਜਿਹਾ ਕੀ ਖਾਧਾ, ਕੀ ਪੀਤਾ।
ਠੀਕ।
ਠੀਕ ਕਹਿੰਦੀ ਵੀਰੇ, ਮੈਨੂੰ ਨਾ ਤੁਸੀਂ, ਤੈਨੂੰ ਭਾਵੇਂ ਕਹਿ ਦੋ ਵੀ ਮੈਂ ਜਾਨ ਦੇ ਕੇ ਵੀ ਇਹ ਚੀਜ਼ ਪ੍ਰੂਵ ਕਰ ਦਵਾਂ ਨਾ ਵੀ ਹਾਂ ਤੂੰ ਇਹ ਜਾਣ ਕੇ ਕੀਤਾ। ਪਹਿਲੀ ਗੱਲ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਵੀਰੇ, ਮੈਨੂੰ ਮੇਰੀ ਫੈਮਿਲੀ ਨਾਲ, ਮੈਨੂੰ ਪਵਨੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਸਿੱਧੀ ਗੱਲ ਇਹ ਦੱਸ, ਮੈਂ
ਨਹੀਂ, ਨਹੀਂ, ਤੁਸੀਂ ਰੋ ਨਾ, ਤੁਸੀਂ ਰੋ ਨਾ, ਪਹਿਲੀ ਗੱਲ ਤੁਸੀਂ ਰੋਣਾ ਬੰਦ ਕਰੋ।
ਮੈਂ ਨਾ ਸੱਚੀ ਵੀਰੇ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਮੈਨੂੰ ਨਾ ਕੱਲ ਸਵੇਰੇ ਮੈਸੇਜ ਆਇਆ ਸੀ, ਸਵੇਰੇ ਜਦੋਂ ਮੈਂ ਉੱਠੀ ਆ, ਆਹ ਵਾਲਾ ਕਿ ਤੁਹਾਡਾ ਇਹ ਕਰਨਾ, ਏਦਾਂ ਓਦਾਂ ਕਰਨਾ। ਮੈਂ ਡਰਦੀ ਮਾਰੀ ਮੈਂ ਜਾ ਕੇ ਦੇਖੀ ਵੀਡੀਓ ਨਾ ਵੀਰੇ, ਮੈਂ ਉਦੋਂ ਦਾ ਕੁਝ ਖਾ ਰਹੀ, ਮੈਨੂੰ ਕੁਝ ਸਮਝ ਹੀ ਨਹੀਂ ਲੱਗ ਰਿਹਾ। ਇੱਕ ਮੈਂ ਇਕੱਲੀ ਆ ਘਰੇ, ਬਿਲਕੁਲ ਏਦਾਂ ਏਦਾਂ ਦੇ ਖਿਆਲ ਆਈ ਜਾਂਦੇ ਆ।
ਉਹ ਕਹਿੰਦਾ ਮੇਰੇ ਕੋਲ ਹੋਟਲ ਦੀਆਂ ਰਿਕਾਰਡਿੰਗਾਂ,
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ। ਮੈਨੂੰ ਸਾਰਾ ਕੁਝ ਪਹਿਲਾਂ ਤੋਂ ਪਤਾ ਆ। ਜਿੱਦਣ ਇਹ ਗੱਲ ਹੋਈ, ਜਦੋਂ ਮੈਨੂੰ ਪਤਾ ਲੱਗਾ ਵੀ ਆਹ ਕੁਝ ਹੋਇਆ, ਮੈਨੂੰ ਪਤਾ ਵੀਰੇ ਮੈਂ 5 ਦਿਨ ਦੀ ਨਿਕਲੀ ਸੀ ਘਰੋਂ, ਠੀਕ ਆ। ਜਿਹੜੀ ਸਨੇਹਾ ਆ, ਮੇਰੀ ਦੀਦੀ ਆ, ਜਿਹੜੇ ਮੇਰੇ ਨਾਲ ਸੀ, ਇਹ ਸਾਰੀ ਕੰਡੀਸ਼ਨ ਉਹਨਾਂ ਨੂੰ ਪਤਾ ਆ ਹੁਣ, ਕਿਉਂਕਿ ਮੈਂ ਕੁਝ ਦੱਸ ਹੀ ਨਹੀਂ ਸਕਦੀ ਸੀ ਕਿ ਜਦੋਂ ਵੀ ਮੇਰੇ ਨਾਲ ਕੀ ਹੋਇਆ ਕੀ ਨਹੀਂ। ਇੱਕ ਤਰ੍ਹਾਂ ਦਾ ਮੇਰੇ ਮੈਂ ਦੱਸਾਂ ਨਾ ਵੀ ਰੇਪ ਕਹਿ ਲਓ ਨਾ, ਉਹ ਚੀਜ਼ ਮੇਰੇ ਨਾਲ ਏਦਾਂ ਕ੍ਰੀਏਟ ਕੀਤੀ ਗਈ ਕਿ ਮੈਨੂੰ ਕੋਈ ਵੀ ਨਹੀਂ ਪਤਾ। ਮੈਂ ਮੁੜ ਕੇ ਇੱਕ ਇੱਕ ਜਣੇ ਦੀਆਂ ਰਿਕੁਐਸਟਾਂ ਪਾਵਾਂ ਵੀ ਤੁਸੀਂ ਝੂਠ ਤਾਂ ਨਹੀਂ ਬੋਲਦੇ।
ਪਰ ਨਹੀਂ ਪਤਾ, ਮੈਂ ਆਇਆ ਉਹਦੇ ਚ ਚੈਟਾਂ, ਉਹਦੇ ਚ ਚੈਟ, ਉਹਨੇ ਪਤਾ ਨਹੀਂ ਚੈਟਾਂ ਭੇਜੀਆਂ, ਕਹਿੰਦਾ ਮੇਰੇ ਕੋਲ ਵੀਡੀਓ ਹੈਗੀਆਂ ਨੇ, ਹੋਟਲ ਦੀ ਵੀਡੀਓ ਹੈਗੀਆਂ ਨੇ, ਜੇ ਤੁਹਾਨੂੰ ਚਾਹੀਦੀਆਂ ਨੇ ਪੈਸੇ ਦੇ ਦਿਓ ਮੈਨੂੰ, ਮੈਂ ਦੇ ਦੂੰਗਾ।
ਮੈਨੂੰ ਉਦੋਂ ਤੋਂ ਹੀ ਪਤਾ ਸੀ। ਮੈਂ ਤੁਹਾਨੂੰ ਵੀਰੇ ਸਹੀ, ਮੈਂ ਤੁਹਾਨੂੰ ਬਿਲਕੁਲ ਕਲੀਅਰਲੀ, ਮੇਰੇ ਵੱਲੋਂ ਕੁੱਖ ਵੀ ਨਹੀਂ ਸੀ। ਮੈਂ ਵੀਰੇ ਉਹਨੂੰ ਜਾਣਦੀ ਵੀ ਨਹੀਂ ਸੀ ਬੰਦੇ ਨੂੰ। ਮੈਂ ਤਾਂ ਸਹੀ ਦੱਸਾਂ, ਫਿਰ ਜਿੱਦਾਂ ਨਾਰਮਲੀ ਆਪਾਂ ਜਾਂਦੇ ਕਿਸੇ ਨੂੰ, ਕੋਈ ਸਾਡੇ ਨਾਲ ਆਇਆ ਵਾ ਕਿਤੇ ਪਾਰਟੀ 'ਚ, ਆਪਾਂ ਮਾੜਾ ਮੋਟਾ ਹੈਲੋ ਹਾਈ ਬੁਲਾ ਲਈਏ, ਠੀਕ ਹੈ, ਉਹ ਹੀ ਵੀਰੇ ਮੈਨੂੰ ਨਹੀਂ ਪਤਾ ਉਹ ਬੰਦਾ ਉੱਥੇ ਕੀ ਕਰਨ ਨੂੰ ਰੁਕਿਆ, ਕਿੱਦਾਂ ਕਿਸੇ ਨੇ ਮੈਨੂੰ ਉਹਦੇ ਨਾਲ ਜਾਣ ਦੇ ਦਿੱਤਾ। ਜੇ ਮੈਂ ਉਹ ਚ ਨਹੀਂ ਸੀ, ਮੇਰੇ ਨਾਲ ਸੀ ਇਹ, ਮੇਰੇ ਨਾਲ ਸੀਗੀਆਂ ਇਹ, ਮੇਰੇ ਨਾਲ ਪਿਆਰ ਕੀਤਾ। ਮੇਰੇ ਪਰਸੋਂ ਦੀ ਗੱਲ ਆ, ਮੈਂ ਸਨੇਹਾ ਬਾਰੇ ਇੱਥੇ, ਮੈਂ ਜਿੱਥੇ ਬੈਠੀ ਸੀ ਨਾ, ਮੇਰੀਆਂ ਸਹੇਲੀਆਂ ਆ ਕੁੜੀਆਂ ਦੋ ਬੜੀਆਂ, ਇਹ ਸਨੇਹਾ ਬਾਰੇ ਪੁੱਠੀ ਸਿੱਧੀ ਗੱਲ ਕਰਦੀਆਂ ਸੀਗੀਆਂ ਵੀ ਏਦਾਂ ਓਦਾਂ ਹੀ, ਉਹ ਮੁੰਡਾ ਬਹੁਤ ਚੰਗਾ ਸੀ ਲਾਲੀ। ਸੱਚੀ ਮਤਲਬ ਤੁਸੀਂ ਮੰਨੋਗੇ, ਮੈਂ ਉਹਦੇ ਪਿੱਛੇ ਉੱਥੇ ਉੱਥੇ ਸਟੈਂਡ ਲਿਆ। ਮੈਂ ਕਿਹਾ ਨਹੀਂ।
ਪਤਾ ਕੀ ਆ, ਮੈਨੂੰ ਜਿਹੜੀ ਚੈਟਾਂ ਆਈਆਂ ਨਾ, ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਜਿਹੜੀ ਚੈਟਾਂ ਆਈਆਂ ਉਹਦੇ ਚ ਗੱਲ ਇਹ ਕਿ ਇਹ ਗੱਲ ਹੋ ਰਹੀ ਸੀ ਕਿ ਤੁਸੀਂ ਉਹਨੂੰ ਖੁਦ ਬੁਲਾਇਆ ਉੱਥੇ ਐਡਰੈਸ ਦੇ ਕੇ, ਮੈਨੂੰ ਇਹ
ਵੀਰੇ, ਮੈਨੂੰ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਤੁਹਾਨੂੰ ਉੱਦਾਂ ਯਕੀਨ ਦਿਵਾਉਣ ਨੂੰ ਤਿਆਰ ਆ। ਮੈਨੂੰ ਕਹੋ ਨਾ, ਮੈਂ ਸੱਚੀ ਮੇਰੇ ਆਪਣੀ ਜਾਨ ਦੇ ਦੂੰ। ਮੈਂ ਨਾ ਅੱਜ ਮੈਂ ਸੱਚੀ ਕਹਿੰਦੀ ਆ, ਮੈਨੂੰ ਬਾਬਾ ਦੀਪ ਸਿੰਘ ਜੀ ਦੇ ਮੂਹਰੇ ਬਹਿ ਕੇ ਕਹਿੰਦੀ ਇਹ ਗੱਲ, ਵਾਹਿਗੁਰੂ, ਜੇ ਮੈਂ ਝੂਠ ਬੋਲਦੀ ਹੋਵਾਂ ਜਾਂ ਮੈਂ ਉਸ ਬੰਦੇ ਨੂੰ ਜਾਣਦੀ ਹੋਵਾਂ, ਵੀਰੇ ਤੁਸੀਂ ਮੇਰੀ ਇੱਕ ਗੱਲ ਮੰਨੋ। ਤੁਸੀਂ ਕਿਤੇ ਗਏ ਆ, ਤੁਸੀਂ ਕਿਸੇ ਤੇ ਯਕੀਨ ਤੇ ਜਾਂਦੇ ਕਿਤੇ। ਪਹਿਲੀ ਗੱਲ ਮੈਨੂੰ ਪਵਨ ਕਿਤੇ ਏਦਾਂ ਦੀ ਜਗ੍ਹਾ ਤੇ ਜਾਣ ਨਹੀਂ ਦਿੰਦਾ, ਮੈਨੂੰ ਸਨੇਹਾ ਕਰਕੇ ਜਾਣ ਦਿੱਤਾ। ਦੂਜੀ ਗੱਲ ਨਹੀਂ ਪਤਾ ਸੀਗਾ ਕਿ ਹੋਟਲ ਵਿੱਚ ਰੁਕਣਾ ਆ, ਠੀਕ ਆ। ਦੇਖੋ ਹੁਣ ਤੁਸੀਂ ਸਹੀ ਹਾਲਤ ਵਿੱਚ ਨਹੀਂ ਹੈਗੇ, ਤੁਸੀਂ ਪਤਾ ਨਹੀਂ ਕੀ ਖਾ ਪੀ ਲਿਆ, ਤੁਹਾਨੂੰ ਪਤਾ ਨਹੀਂ ਲੱਗਾ ਉਸ ਚੀਜ਼ ਦਾ ਬਿਲਕੁਲ ਵੀ। ਤੇ ਨਾਲ ਦਿਆਂ ਦੀ ਜ਼ਿੰਮੇਵਾਰੀ ਬਣਦੀ ਨਾ ਮੇਰੇ, ਮੈਂ ਆਪਣੀ ਦੀਦੀ ਨਾਲ ਵੀ ਇੰਨੀ ਨਾਰਾਜ਼ ਸੀ ਹੋਈ, ਤੁਹਾਨੂੰ ਇਹ ਕਦੇ ਤੁਸੀਂ ਮੇਰੇ ਛੱਡਿਆ ਕੀਤਾ ਕੀ ਹੈ ਬੰਦੇ ਕੋਲੇ? ਮੇਰੇ ਨਾਲ ਜੋ ਮਰਜ਼ੀ ਹੁੰਦਾ, ਮੈਨੂੰ ਕੀ ਪਤਾ, ਮੇਰੇ ਨਾਲ ਬੰਦ ਗਿਆ ਮੇਰੇ ਯਕੀਨ ਹੋਇਆ। ਮੇਰੇ, ਮੈਂ ਸੱਚੀ ਕਹਿਣਾ ਚਾਹੁੰਦੀ ਹਾਂ ਗੱਲ, ਮੈਂ ਕਹਿੰਦੀ ਬਾਬਾ ਜੀ, ਮੇਰੇ ਮਨ 'ਚ 1% ਵੀ ਖੋਟ ਹੋਵੇ ਨਾ ਮੇਰੇ, ਮੈਂ ਸੱਚੀ ਬਹੁਤ ਬੁਰੀ ਫਸੀ ਹੈ।
ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਕੋਈ ਪੇਜ ਪੂਜ ਵਾਲਾ ਵੀ।
ਮੈਂ ਬਹੁਤ ਬੁਰੀ ਫਸੀ ਆ। ਮੈਂ ਆਪਣੇ ਪਵਨੇ ਨੂੰ, ਆਪਣੇ ਮੰਮੀ ਡੈਡੀ ਨੂੰ ਮੈਂ ਬਹੁਤ ਪਿਆਰ ਕਰਦੀ ਆ। ਮੈਂ ਮਰ ਜੂ ਇਹਨਾਂ ਕਰਕੇ। ਮੈਂ ਕਹਿੰਦੀ ਵਾਹਿਗੁਰੂ, ਮੈਂ ਇੱਥੇ ਤੱਕ ਪਹੁੰਚੀ ਨਾ, ਮੈਂ ਕਹਿੰਦੀ ਮੇਰੇ ਘਰ ਵਾਲੇ ਨੇ ਮੈਨੂੰ ਇੱਥੇ ਤੱਕ ਲਿਆਂਦਾ, ਜਿਹੜਾ ਮੇਰਾ ਸੁਪਨਾ ਸੀ ਬਾਹਰ ਆਉਣ ਤੱਕ ਦਾ। ਆਹ ਸਾਰਾ ਕੁਝ ਵੀ ਮੇਰੇ ਤੋਂ ਖੋਹ ਲਵੇ, ਜੇ ਮੈਂ 1% ਵੀ ਝੂਠ ਬੋਲਦੀ ਹੋਵਾਂ ਜਾਂ ਮੇਰੇ ਮਨ 'ਚ ਕਾਣ ਹੋਵੇ। ਵੀਰੇ, ਮੈਂ ਉਸ ਬੰਦੇ ਦੀਆਂ ਵੀ ਮਿੰਨਤਾਂ ਪਾਈਆਂ ਮੁੜ ਕੇ ਫੋਨ ਕਰਕੇ। ਮੈਂ ਕਿਹਾ ਮੈਨੂੰ ਨਹੀਂ ਪਤਾ ਕੀ ਗੱਲ ਹੋਈ, ਕੀ ਨਹੀਂ ਹੋਈ, ਪਰ ਪਲੀਜ਼ ਮੇਰੇ ਬਾਰੇ ਆਹ ਕੁਝ ਨਾ ਦੁਆ ਕਰੀਂ। ਮੇਰੇ ਮਨ 'ਚ ਕੁਝ ਨਹੀਂ ਸੀ। ਜੇ ਤੈਨੂੰ ਪਤਾ ਸੀ ਤਾਂ ਮੈਂ ਸਹੀ ਹਾਲਤ ਵਿੱਚ ਨਹੀਂ ਆ, ਤੁਹਾਡੀ ਸਾਰਿਆਂ ਦੀ ਗਲਤੀ ਬਣਦੀ ਆ ਇਹ। ਤੁਸੀਂ ਜ਼ਿੰਮੇਵਾਰ ਆ, ਮੈਂ ਨਹੀਂ। ਰੱਬ ਦੇਖਦਾ ਪਿਆ ਵੀ ਮੈਂ ਉਹ ਨਹੀਂ ਸੀ ਵੀਰੇ।
ਠੀਕ ਹੈ, ਠੀਕ ਹੈ, ਕੋਈ ਨਾ, ਮੈਂ ਨਾ ਏਦਾਂ ਕਰਦਾ, ਤੁਹਾਨੂੰ ਪਵਨ ਨੂੰ ਗਲਤ ਨਹੀਂ ਪਤਾ, ਪਵਨ ਨੂੰ ਗਲਤ ਨਹੀਂ ਪਤਾ ਇੱਥੇ ਤੱਕ?
ਨਹੀਂ ਵੀਰੇ, ਮੈਨੂੰ ਇਹੀ ਡਰ ਆ, ਮੈਂ ਸੱਚੀ ਮੇਰੀ ਫਾਦਰ ਬੇਬੀ ਪਲਾਨ ਕਰਦੇ ਪਈ।
ਨਹੀਂ, ਕੋਈ ਨਾ, ਮੈਂ ਕਿਸੇ
ਮੇਰੀ ਸਿਹਤ ਪਹਿਲੇ ਠੀਕ ਨਹੀਂ ਸੀ ਕਿ ਮੈਂ ਕੱਲ੍ਹ ਦੀ ਆ ਦੇਖੀ, ਮੈਂ ਤਾਂ ਮੇਰੇ ਤੋਂ ਕੁਝ ਖਾਧਾ ਜਾ ਰਿਹਾ, ਮੇਰਾ ਵੀਰੇ ਦਮ ਵੀ ਘੁੱਟੀ ਜਾ ਰਿਹਾ, ਮੇਰਾ ਦਿਲ ਕਰਦਾ ਮੈਂ ਕੁਝ ਖਾ ਕੇ ਮਰ ਜਾ, ਪਰ ਮੈਨੂੰ ਇੰਨਾ ਪਤਾ ਵੀਰੇ, ਕੀਤਾ ਸੁਨੇਹਾ ਨੇ ਕੀਤਾ ਸਾਰਾ ਕੁਝ।
ਨਹੀਂ, ਕੋਈ ਨਾ, ਤੁਸੀਂ ਏਦਾਂ ਕਰੋ।
ਇਗਨੋਰ ਕਰਦੀ ਪਈ ਉਦੋਂ ਦੀ। ਮੈਂ ਉਹਦੇ ਕੋਲ ਇੰਨੀ ਵਾਰ ਇਹ ਚੀਜ਼ ਦੀ ਗਲਤੀ ਫੀਲ ਕੀਤੀ, ਮੈਂ ਕਿਹਾ ਸੁਨੇਹਾ, ਤੇਰੇ ਨਾਲ ਕਿੰਨਾ ਕੁਝ ਹੋਇਆ ਜ਼ਿੰਦਗੀ 'ਚ, ਮੈਂ ਅੱਜ ਤੱਕ ਮੇਰੇ ਇਹਦੇ ਬਾਰੇ ਮਾੜੀ ਨਹੀਂ ਸੁਣੀ। ਮੈਨੂੰ ਨਹੀਂ ਪਤਾ ਉਹ ਕੁੜੀ ਮੇਰੇ ਬਾਰੇ ਕਿੱਦਾਂ ਕੀ ਫੀਲ ਕਰਦੀ, ਮੇਰੇ ਬਾਰੇ ਕੀ ਗੱਲਾਂ ਕਰਦੀ ਆ, ਪਰ ਅੱਜ ਤੱਕ ਵੀ ਮੇਰੇ ਉਹਦੀ ਪਿੱਠ ਸੁਣਦੀ। ਮੈਂ ਕਹਿੰਦੀ ਮੈਂ ਵਾਹਿਗੁਰੂ ਨੂੰ ਮੰਨ ਕੇ ਕਹਿੰਦੀ ਆ ਵੀ ਅੱਜ ਤੱਕ ਵੀ ਮੈਂ ਉਹਦੇ ਬਾਰੇ ਪੁੱਠੀ ਸਿੱਧੀ ਗੱਲ ਕਿਸੇ ਨੂੰ ਕਰਨ ਨਹੀਂ ਦਿੱਤੀ।
ਤੁਸੀਂ ਟੈਨਸ਼ਨ ਲਓ, ਮੈਂ ਏਦਾਂ ਕਰੋ, ਮੈਂ ਨਾ ਪੇਜਾਂ
ਘਰਦਿਆਂ ਤੱਕ ਨਾ ਲੜਦੀ।
ਮੈਂ ਪੇਜਾਂ ਪੂਜਾਂ ਵਾਲਿਆਂ ਨਾਲ ਗੱਲ ਕਰਦਾ, ਜਿਹੜੇ ਵੀ ਬੰਦੇ ਪਾ ਰਹੇ ਨੇ, ਜੋ ਇਹੋ ਚੀਜ਼ ਕਰਦੇ ਨੇ, ਮੈਂ ਉਹਨਾਂ ਨਾਲ ਗੱਲ ਕਰ ਲੈਂਦਾ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਲਓ, ਜਿਹੜੀ ਤੁਸੀਂ ਗੱਲ।
ਬੋਲਿਆ, ਮੈਂ ਫਿਰ ਸੱਚੀ ਕਹਿੰਦੀ, ਹੱਥ ਜੋੜਦੀ, ਮੇਰੇ ਨਾਲ, ਮੈਂ ਤਾਂ ਸਹੀ ਦੱਸਾਂ, ਮੇਰੇ ਦਿਮਾਗ ਤੇ ਇੰਨਾ ਇਸ ਚੀਜ਼ ਨੇ ਉਹ ਕੀਤਾ ਵਾ ਸੀਗਾ ਨਾ।
ਤੁਸੀਂ ਟੈਨਸ਼ਨ ਨਾ ਲਓ।
ਦੁਨੀਆ ਦੀ ਨਿਗਾਹ 'ਚ, ਸਾਰਿਆਂ ਦੀ ਨਿਗਾਹ 'ਚ ਮੈਂ ਮਾੜੀ ਬਣ ਗਈ ਨਾ, ਪਰ ਮੈਂ ਸੱਚੀ ਕਹਿੰਦੀ ਮੇਰੇ, ਮੈਨੂੰ ਪਤਾ ਮੈਂ ਉਸ ਕੰਡੀਸ਼ਨ 'ਚ ਆ ਵੀ ਜਿੱਦਾਂ ਮੇਰੇ ਨਾਲ ਕੁਝ ਹੋਇਆ, ਐਂਡ ਮੈਨੂੰ ਉਸ ਚੀਜ਼ ਦਾ ਪਤਾ ਵੀ ਨਹੀਂ, ਮੈਨੂੰ ਯੂਜ਼ ਕੀਤਾ ਗਿਆ।
ਕੋਈ ਨਾ, ਤੁਸੀਂ ਏਦਾਂ ਕਰੋ, ਮੈਂ
ਕਿਸੇ ਨੇ ਨਹੀਂ ਸਾਂਭਿਆ, ਮੇਰਾ ਘਰ ਵਾਲਾ ਤੱਕ ਨਹੀਂ ਸੀ ਇੱਥੇ। ਮੈਂ ਉਹਦੇ ਨਾਲ ਰੋ ਕੇ 2 ਦਿਨ ਗੱਲ ਕੀਤੀ, ਉਹ ਮੈਨੂੰ ਪੁੱਛੀ ਜਾਂਦਾ ਸੀ ਮੈਂ ਕੀ ਗੱਲ ਆ, ਮੈਂ ਕਿਹਾ ਨਹੀਂ, ਮੈਂ ਤੇਰੇ ਕਰਕੇ ਅਪਸੈਟ ਆ, ਮੈਂ ਕੀਤਾ ਨਹੀਂ ਉਹਨੂੰ। ਮੈਂ ਸੱਚੀ ਵੀਰੇ, ਮੈਨੂੰ ਇੱਕ ਵਾਰ ਕਹਿ ਦੀ ਉਹ ਵੀ ਤੂੰ ਮਰ ਜਾ, ਮੈਨੂੰ ਸੱਚੀ ਆਪਣੇ ਆਪ ਨੂੰ ਵੀ ਬਹੁਤ ਸ਼ਰਮ ਆਉਂਦੀ ਸੋਚ ਕੇ। ਉਧਰ ਦੀ ਮੈਂ ਸਹੁੰ ਖਾਧੀ ਵੀ ਮੈਂ ਖਾਣਾ ਪੀਣਾ ਨਹੀਂ, ਚਾਹੇ ਕੋਈ ਹਾਸਾ ਆ, ਚਾਹੇ ਮਜ਼ਾਕ ਆ, ਮੈਂ ਇਹਨਾਂ ਦੇ ਕਹਿਣ ਤੇ ਡਰਿੰਕ ਕੀਤੀ, ਮੈਨੂੰ ਨਹੀਂ ਪਤਾ।
ਜਦੋਂ ਤੁਸੀਂ ਤਿੰਨ ਰੂਮ ਬੁੱਕ ਕੀਤੇ ਆ ਤੇ ਤੁਸੀਂ ਹੋਰ ਬੰਦਾ ਕਿਉਂ ਰੱਖਿਆ ਉੱਤੇ? ਜੇ ਰੱਖਿਆ ਵੀ ਆ, ਤੁਹਾਨੂੰ ਪਤਾ ਮੈਂ ਹੈ ਹੀ ਨਹੀਂ ਹੋਸ਼ ਦੇ ਵਿੱਚ। ਕਿਉਂ ਰੱਖਿਆ ਉੱਤੇ? ਜੇ ਰੱਖਿਆ ਵੀ ਆ, ਤੁਹਾਨੂੰ ਪਤਾ ਮੈਂ ਹੈ ਹੀ ਨਹੀਂ ਹੋਸ਼ ਦੇ ਵਿੱਚ। ਤੁਸੀਂ ਮੈਨੂੰ ਕਿੱਦਾਂ ਲਿਜਾਣ ਦਿੱਤਾ? ਉੱਤੋਂ ਇਹਨਾਂ ਨੇ ਖੁਦ ਵੀਡੀਓਜ਼ ਬਣਾਈਆਂ ਸੀ, ਉਹਦੇ ਮੂੰਹ ਚੋਂ ਮੈਂ ਕੱਢੀਆਂ ਸੀ ਐਕਸਰੇ। ਮੈਨੂੰ ਵੀਰੇ ਮੇਰਾ ਹੀ ਨਹੀਂ ਤਮਾਸ਼ਾ ਬਣਾ ਛੱਡਿਆ। ਸੱਚੀ ਕੋਈ ਯਾਰੀ ਦੋਸਤੀ ਨਹੀਂ ਹੈਗੀ ਅੱਜ ਦੇ ਟਾਈਮ 'ਚ। ਮੈਂ ਆਪਣੇ ਘਰ ਵਾਂਗੂ, ਮੈਂ ਆਪਣੇ ਨਿਆਣਿਆਂ ਵਾਂਗੂ ਸੁਨੇਹਾ ਨੂੰ ਪਿਆਰ ਕੀਤਾ, ਪਰ ਇਹਨੇ ਮੇਰੇ ਪੈਟ ਤੇ ਉਹ ਕੀਤਾ ਨਾ ਸੱਚੀ, ਸਭ ਕੇ ਨਾਲ ਲੱਗ
ਤੁਸੀਂ ਟੈਨਸ਼ਨ ਨਾ ਲਓ, ਰੋ ਨਾ। ਇਹ ਤੁਹਾਡਾ ਨੰਬਰ ਹੈ? ਇਹ ਤੁਹਾਡਾ ਨੰਬਰ ਹੈ?
ਮੈਂ ਨਾ ਦੱਸ ਵੀ ਨਹੀਂ ਸਕਦੀ, ਮੇਰੀ ਹਾਲਤ ਉਹ ਹੋਈ ਪਈ ਆ, ਮੈਂ ਹੀ ਭਰਿਆ ਵਾਂਗ ਕੱਲ ਸੀ। ਮੇਰਾ ਮੂੰਹ ਧੋਣ ਤੱਕ ਦਾ ਵੀ ਦਿਲ ਨਹੀਂ ਆ, ਮੇਰਾ ਉੱਠਣ ਦਾ ਵੀ ਮਨ ਨਹੀਂ। ਮੈਂ ਉਹ ਬੰਦਾ ਆਪਣਾ, ਮੇਰਾ ਘਰ ਵਾਲਾ, ਮੈਂ ਉਹਨੂੰ ਵੀ ਮਾੜੀ ਹਾਲਤ 'ਚ ਰੱਖਿਆ ਆਪਣੇ ਦਾਦਾ ਕੁਝ ਖਾਣ ਨੂੰ ਬਣਾਉ ਤਾਂ ਉੱਠ ਕੇ। ਮੈਂ ਸੱਚੀ ਕਹਿੰਦੀ, ਤੁਸੀਂ ਇੰਨੀ ਗੱਲ, ਮੈਂ ਮੇਰੇ ਹੱਥ ਜੋੜ ਕੇ ਇੰਨੀ ਕਮੈਂਟ, ਜੇ ਮੈਂ ਸੱਚੀ ਕਹਿੰਦੀ, ਜੇ ਮੈਂ ਮਾੜੀ ਹੋਈ ਨਾ, ਤੇ ਵਾਹਿਗੁਰੂ, ਜੇ ਮੈਂ ਮਾੜੀ ਹੋਈ ਨਾ, ਤੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਸੁਣਦੇ ਮੇਰੇ, ਮੰਨੋ ਨਾ ਮੰਨੋ, ਕੋਈ ਮੰਨਦਾ ਕੋਈ ਨਹੀਂ ਮੰਨਦਾ। ਜੇ ਮੈਂ 1% ਵੀ ਮਾੜੀ ਆ ਨਾ, ਮੈਂ ਉਸ ਬੰਦੇ ਨੂੰ ਜਾਣਦੀ ਸੀ ਜਾਂ ਮੇਰੇ ਮਾਈਂਡ 'ਚ 1% ਵੀ ਕੁਝ ਵੀ ਯਾਦ ਹੋਵੇ ਕਿ ਮੈਂ ਜਾਣ ਕੇ ਕੀਤਾ ਜਾਂ ਮੈਨੂੰ ਯਾਦ ਆ ਜਾਂ ਮੇਰੇ 'ਚ ਖੋਟ ਸੀ, ਸੱਚੀ ਪਰਮਾਤਮਾ ਮੇਰੇ ਸਾਰੇ ਟੱਬਰ ਦਾ ਖਾਤਮਾ ਕਰ ਦੇਵੇ।
ਨਾ ਬੋਲੋ ਤੁਸੀਂ, ਪਤਾ ਕੀ ਚੱਕਰ ਆ?
ਮੈਂ ਸਿਰਫ ਮੈਂ ਯਕੀਨ, ਮੇਰੇ ਤੇ ਇੱਕ ਬੰਦਾ ਦਾ ਯਕੀਨ ਕਰੇ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਮੇਰੇ ਇਹ ਗੱਲ।
ਨਹੀਂ, ਨਹੀਂ, ਕੋਈ ਨਾ।
ਮੈਨੂੰ ਆਪ ਨੂੰ ਬੜੀ ਸ਼ਰਮ ਆਈ ਜਦੋਂ ਤੁਹਾਡੀ ਵੀਡੀਓ ਮੈਂ ਦੇਖੀ। ਤੁਸੀਂ ਸੋਚੋ ਵੀ ਮੇਰੇ ਤੇ ਕੀ ਬੀਤੀ ਹੋਊਗੀ। ਮੈਂ
ਅਸਲ 'ਚ ਮੈਨੂੰ ਪਤਾ ਲੱਗਾ, ਮੈਨੂੰ ਪਹਿਲੀ ਵਾਰ ਪਤਾ ਲੱਗਾ ਤਾਂ ਬੜੀ ਮੈਨੂੰ ਸ਼ੌਕ ਜਿਹਾ ਆਇਆ ਕਿ ਯਾਰ ਇਹ
ਮੈਂ ਇਹ ਕਹਿੰਦੀ, ਮੈਂ ਸੱਚੀ, ਮੈਂ ਉਸ ਟਾਈਮ ਦੀ ਫੀਲ ਕਰਦੀ ਆਪਣੇ ਆਪ ਨੂੰ ਕਿ ਮੇਰੇ ਨਾਲ ਰੇਪ ਹੋਇਆ ਹੋਇਆ। ਮੇਰਾ ਰੇਪ ਮੇਰੇ ਨਾਲ ਦਿਆਂ ਨੇ ਕਰਵਾਇਆ, ਜਿਨ੍ਹਾਂ ਤੇ ਮੈਂ ਇੰਨਾ ਯਕੀਨ ਕਰਦੀ, ਜਿਨ੍ਹਾਂ ਤੇ ਯਕੀਨ ਕਰਕੇ ਮੈਨੂੰ ਮੇਰੇ ਘਰ ਵਾਲੇ ਨੇ ਤੋਰਿਆ ਸੀ। ਮੰਮੀ ਉਹਨਾਂ ਨਾਲ ਲੜ ਕੇ ਤੋਰਿਆ ਸੀ ਸਨੇਹਾ ਦੇ ਬਰਥਡੇ ਤੇ ਵੀ ਚੱਲ ਲੜ ਤੋਂ ਕੋਈ ਗੱਲ ਨਹੀਂ। ਮੇਰੀ ਸੱਸ ਮੰਮਾ ਲੜਦੀ ਸੀ ਵੀ ਨਹੀਂ, ਅਸੀਂ ਨੀ ਰਾਤਾਂ ਰਹਿਣ ਦੇਣਾ। ਤੁਸੀਂ ਇਹ ਸੋਚੋ, ਜਦੋਂ ਆ ਕੁਛ ਲੱਗਿਆ, ਆਹ ਕੁਛ ਠੀਕ ਹੈ, ਕਿਸੇ ਨੇ ਮੇਰੀ ਥੋੜਾ ਸੁਣਨੀ ਆ। ਅਗਲੇ ਤਾਂ ਪਹਿਲੇ ਹੀ ਕਹਿੰਦੇ ਸੀਗੇ। ਮੈਂ ਸੱਚੀ ਮੇਰੇ ਸਭ ਤੋਂ ਸੌਖਾ ਲੱਗ ਰਿਹਾ ਵੀ ਮੈਂ ਮਰ ਜਾਵਾਂ। ਜੇ ਇਸ ਕੰਡੀਸ਼ਨ ਦੇ ਵਿੱਚ ਮੈਂ, ਮੇਰਾ ਮਨ ਉਹਦੇ ਮੂੰਹ ਵੱਲ ਦੇਖ ਕੇ ਕਰੀ ਜਾਂਦਾ ਵੀ ਮੈਂ ਇੱਕ ਵਾਰ ਸਾਰਾ ਕੁਝ ਦੱਸ।
ਨਹੀਂ ਨਹੀਂ, ਤੁਸੀਂ ਸ਼ਾਂਤ ਹੋ, ਪਹਿਲਾਂ ਸ਼ਾਂਤ ਹੋ, ਇਦਾਂ ਨਾ ਕਰੋ, ਠੀਕ ਹੈ? ਪਤਾ ਕੀ ਹੈ, ਹੁਣ ਤੁਸੀਂ ਕੋਈ ਨਾ, ਮੈਂ ਸਾਰੇ
ਵੀਰੇ ਮਜ਼ਾਕ ਆ ਜ਼ਿੰਦਗੀ ਭਰ, ਸੱਚੀ ਕਹਿੰਦੀ, ਮੈਂ ਆਪਣੀ ਜ਼ਿੰਦਗੀ ਐਡੀ ਸੋਹਣੀ ਤਬਾਹ ਨਹੀਂ ਕਰਨਾ ਚਾਹੁੰਦੀ। ਮੈਨੂੰ ਸੱਚੀ ਜਿੱਦਾਂ ਮਰਜ਼ੀ ਰੋਸਟ ਕਰੋ, ਜਿਹੜੀਆਂ ਗੱਲਾਂ ਤੋਂ ਮਰਜ਼ੀ ਰੋਸਟ ਕਰੋ, ਮੈਨੂੰ ਕੋਈ ਪਰਵਾਹ ਨਹੀਂ।
ਨਹੀਂ, ਕੋਈ ਕਰਨਾ
ਪਰ ਵੀਰੇ, ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ ਜੇ ਮੈਂ ਗਲਤ ਹੋਈ ਨਾ ਵੀਰੇ, ਮੈਨੂੰ ਆਪ ਹੀ ਰੱਬ ਸਜ਼ਾ ਦੇ ਦੂ।
ਸਾਨੂੰ ਪੇਜ ਵਾਲਾ ਹੁਣ ਡੇਢ ਡੇਢ ਮਹੀਨੇ, 2 ਮਹੀਨੇ ਦੀ ਚੀਜ਼ ਭੇਜਣ ਡਿਆ ਮੈਨੂੰ।
ਜੇ ਮਨਿੰਦਰ ਵੀਰੇ ਨੂੰ ਕਹਿੰਦੀ, ਮੈਂ ਸੱਚੀ ਕਹਿੰਦੀ, ਜੇ ਮੈਂ ਇੰਨੀ ਮੇਰੀ ਵੀਰੇ 1% ਵੀ ਗਲਤੀ ਹੋਈ, ਮੈਨੂੰ ਪਰਮਾਤਮਾ ਆਪ ਸਜ਼ਾ ਦੇਵੇ। ਮੈਂ ਮੰਗ ਕੇ ਲੈਣੀ, ਮੈਂ ਪਾਠ ਕਰਕੇ ਸੇਵਾ ਆਪ ਲੋਕੀ ਵੀ ਮੈਨੂੰ ਸਜ਼ਾ ਦੇ।
ਠੀਕ ਹੈ, ਠੀਕ ਹੈ ਭੈਣੇ।
ਜਿੰਨੀ ਮਾੜੀ ਤੋਂ ਮਾੜੀ ਸਜ਼ਾ ਦੇਵੇ ਮੈਨੂੰ। ਕਿ ਭਰਾ ਨੂੰ ਨਹੀਂ ਦੱਸ ਸਕਦੀ ਇਹ ਹਾਲਤ ਆਪਣੀ ਵੀ ਮੇਰੇ ਨਾਲ ਕੀ ਕੁਝ ਹੋਇਆ, ਪਰ ਤੁਸੀਂ ਆਪ ਇੱਕ ਗੱਲ ਸੋਚ ਕੇ ਦੇਖ ਲਈ ਵੀਰੇ, ਮੇਰੇ ਨਾਲ ਦਿਆਂ ਨੇ ਮੇਰਾ ਕੁਝ ਕੀਤਾ, ਪਤਾ ਹੋਣ ਦੇ ਬਾਵਜੂਦ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਮੇਰੀ ਜ਼ਿੰਦਗੀ ਦੇ ਨਾਲ ਖੇਡੇ ਆਏ।
ਨਾ ਏਦਾਂ ਨਾ ਕਰੋ।
ਮੈਂ ਨਹੀਂ, ਮੈਂ ਸੱਚੀ ਮੈਂ ਬਹੁਤ ਡਰਦੀ ਨਾ ਮੇਰੇ ਤੁਹਾਨੂੰ ਫੋਨ ਕੀਤਾ ਮੈਨੂੰ।
ਤੇ ਤੁਹਾਡਾ ਨੰਬਰ ਹੀ ਹੈ? ਤੁਹਾਡਾ ਨੰਬਰ ਹੈ?
ਮੇਰਾ ਨੰਬਰ ਆ ਵੀਰੇ, ਮੈਂ ਨੰਬਰ ਲਿਆ ਤੁਹਾਡਾ ਫੋਨ ਤੇ ਫੋਨ।
ਕੋਈ ਨਾ।
ਜੋ ਮਰਜ਼ੀ, ਮੈਂ ਤੇ ਫਿਰ ਵੀ ਇਹ ਕਹਿ ਨਹੀਂ ਸਕਦੀ ਉਹਨੂੰ, ਟਰੈਕ ਪਤਾ ਆ ਵੀ ਸਿਆ ਸਾਰਾ ਕੁਝ ਕਰਦੀ, ਪਰ ਮੈਨੂੰ ਨਹੀਂ ਪਤਾ ਉਹ ਕਿਉਂ ਕਰਦੀ ਪਈ ਹੈ ਸਾਰਾ ਕੁਝ। ਮੈਂ ਉਹਦੇ ਫੋਨ ਮੰਨੀ ਸੀ ਗੱਲ ਕਿ ਮੈਂ ਭੈਣ ਮੇਰੀ ਸਹੁੰ ਲੱਗੇ, ਮੈਨੂੰ ਕੱਖ ਵੀ ਨਹੀਂ ਯਾਦ। ਮੈਂ ਉਹਨਾਂ ਦਾ ਮੈਨੂੰ ਇਹ ਗੁੱਸਾ ਕਰਨਾ ਚਾਹੀਦਾ ਜੇ ਤੁਹਾਨੂੰ ਪਤਾ ਸੀ ਮੈਂ ਨਹੀਂ ਠੀਕ ਹੈਗੀ। ਵੀਰੇ, ਮੈਂ ਵੀਡੀਓ ਦੇਖੀ ਆ ਸਵੇਰੇ ਜਦੋਂ ਹੀ ਨਹੀਂ ਮੈਨੂੰ, ਜਦੋਂ ਸਾਰੀ ਗੱਲ ਹੋਈ ਨਾ, ਮੁੜ ਕੇ ਮੈਨੂੰ ਦਿਖਾਇਆ ਵੀ ਆਹ ਦੇਖੋ। ਤੁਸੀਂ ਮੰਨੋਗੇ, ਮੈਂ ਆਪ ਮੈਨੂੰ ਇੰਨੀ ਸ਼ਰਮ ਆਈ ਆਪਣੇ ਆਪ ਤੇ ਕਿ ਵੀ ਇਹ ਮੈਂ ਆ। ਮੈਂ ਪਤਾ ਲੱਗ ਰਿਹਾ ਵੀ ਮੈਂ ਬਿਲਕੁਲ ਡੈਡ ਆ, ਮੈਨੂੰ ਏਦਾਂ ਦੁਆ ਕਰਦੇ ਪਏ ਤੇ ਤੁਸੀਂ ਵੀਡੀਓ ਬਣਾਉਣਾ ਜ਼ਰੂਰੀ ਸਮਝਿਆ ਇੱਕ ਕੁੜੀ ਦੀ ਇੱਜ਼ਤ ਬਚਾਉਣ ਨਾਲੋਂ। ਤੁਹਾਨੂੰ ਉਹ ਬੰਦਾ ਜਾਣਦਾ, ਮੈਂ ਉਹਨੂੰ ਜਾਣਦੀ ਵੀ ਨਹੀਂ ਵੀ ਕੌਣ ਹੈ ਕੌਣ ਨਹੀਂ। ਤੁਸੀਂ ਮੈਨੂੰ ਛੱਡ ਦਿੱਤਾ ਉਹਦੇ ਨਾਲ ਬੰਦੂਕ ਦੇ ਕੇ, ਉਹਦੇ ਕੋਲੇ ਬੰਦੂਕ ਵੀ ਸੀ। ਭਾਵੇਂ ਮੈਂ ਮਰ ਜਾਂਦੀ, ਭਾਵੇਂ ਜੋ ਮਰਜ਼ੀ ਹੁੰਦਾ ਮੇਰੇ ਨਾਲ। ਮੈਂ ਉਹਦੀਆਂ ਮਿੰਨਤਾਂ ਵੀ ਪਾਈਆਂ ਉਸ ਬੰਦੇ ਨੇ ਜਿਹਨੂੰ ਮੈਂ ਜਾਣਦੀ ਵੀ ਨਹੀਂ ਸੀ ਮੁੜ ਕੇ। ਤੇਰਾ ਇੰਨਾ ਮਾੜਾ ਹਾਲ ਕੀਤਾ ਮੈਂ ਸੱਚੀ ਵੀਰੇ, ਮੈਂ ਮੈਂਟਲੀ ਇੰਨੀ ਉਦੋਂ ਦੀ ਅਪਸੈਟ ਹੋਈ ਪਈ ਨਾ, ਮੇਰੇ ਦਿਮਾਗ 'ਚ ਸੌਂਦੇ ਜਾਗਦੇ ਇੱਕੋ ਹੀ ਗੱਲ ਇਹੀ ਉਦੋਂ ਦੀ।
ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਮੈਨੂੰ ਦੂਜੇ ਦਿਨ ਮੈਸੇਜ ਆਉਣ ਲੱਗ ਗਏ ਸੀਗੇ। ਮੈਂ ਬਿਲਕੁਲ ਹੀ ਸ਼ੋਰ ਹੋ ਗਈ ਸੀ ਵੀ ਇਹ ਸੁਨੇਹਾ ਆ। ਇੱਕ ਦਿਨ ਘਰੇ ਗਈ ਨੂੰ ਹੋਇਆ, ਮੈਨੂੰ ਘਰੇ ਵੀ ਨਹੀਂ ਛੱਡ ਕੇ ਆਈ ਸੁਨੇਹਾ, ਮੈਨੂੰ ਬਾਹਰ ਹੀ ਲਾ ਕੇ ਆ ਗਈ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਸੁਨੇਹਾ ਹੀ ਹੈ। ਬਾਰ ਬਾਰ ਮੈਸੇਜ, ਤੁਸੀਂ ਆਪ ਦੱਸੋ ਉੱਥੇ ਕੌਣ ਸੀ? ਐਂਜਲ ਸ਼ਿਵਮ ਸੀ? ਨਹੀਂ, ਉਹ ਨਹੀਂ ਕਰ ਸਕਦੇ ਏਦਾਂ ਕੋਈ ਵੀ, ਠੀਕ ਹੈ, ਕਿਉਂਕਿ ਉਹ ਆਪ ਬਹੁਤ ਖਾਂਦੇ ਪੀਂਦੇ ਆ। ਮੇਰੀ ਤਾਂ ਗਲਤੀ ਉਹ ਪਹਿਲੀ ਸੀ ਜ਼ਿੰਦਗੀ ਦੀ। ਮੈਂ ਤਾਂ ਕਹਿੰਦੀ ਮੈਂ ਕਦੇ ਭੁੱਲ ਕੇ ਵੀ ਨਾ ਮੂੰਹ ਕਰਾਇਆ ਉਹ ਜਿਹੀਆਂ ਮਾੜੀਆਂ ਚੀਜ਼ਾਂ ਵੱਲ। ਦੂਜੀ ਗੱਲ, ਉੱਥੇ ਕੋਈ ਨਹੀਂ ਸੀ, ਮੇਰੀ ਦੀਦੀ ਸੀਗੀ, ਉਹ ਕਦੇ ਨਹੀਂ ਕਰ ਸਕਦੀ ਕਿਉਂਕਿ ਮੇਰੇ ਘਰ ਚੋਂ ਆ। ਤਾਂ ਉਹਦੀ ਆ ਗਲਤੀ ਸੀ, ਉਹਦੀ ਅੱਗ ਲੱਗ ਗਈ ਉਦੋਂ ਜਦੋਂ ਇਹ ਮੈਂ ਛੱਡ ਕੇ ਆਈ ਆ ਉਹਦੇ ਰੂਮ ਦੇ ਵਿੱਚ। ਸਨੇਹਾ ਤੇ ਉਹਦੀ ਭੈਣ ਮੁੜ ਕੇ ਲੈ ਕੇ ਗਈ ਹੈ ਐਂਜਲ ਨੂੰ, ਮੇਰੇ ਕਮਰੇ ਦੇ ਵਿੱਚ ਆ।
ਹੂੰ ਹੂੰ ਯਾਰ।
ਇਹਨਾਂ ਨੇ ਬਾਹਰ ਬਹਿ ਕੇ ਸੁਣਿਆ। ਮੇਰਾ ਤਾਂ ਮਰੀ ਹੋਈ ਆ ਸੱਚੀ ਅੰਦਰੋਂ, ਮੈਂ ਬਿਲਕੁਲ ਮਰੀ ਹੋਈ ਆ। ਮੇਰਾ ਬਹੁਤ ਮਾੜੀ, ਮੈਂ ਕਿਤੇ ਨਹੀਂ ਦੇਖਿਆ, ਮੈਂ ਕਿਤੇ ਨਹੀਂ ਦੇਖਿਆ। ਮੈਂ ਤੁਹਾਡਾ ਮੈਸੇਜ ਸੁਣ ਕੇ ਮੈਂ ਤਾਂ ਕੱਲ ਦੀ ਬਿਲਕੁਲ ਪਰੇਸ਼ਾਨ ਆ।